ਆ ਦੂਰ ਕੀ ਜਾਣਾ, ਸਿਰਫ ਇੰਨਾ ਹੀ ਕਿਹਾ, ਉਹ ਵੱਖਰਾ ਨਹੀਂ ਕਿਹਾ, ਅਕਾਲ ਤਖਤ ਦੀ ਮਰਿਆਦਾ 'ਚ ਲਿਖਿਆ, ਸੁਰਮਈ ਤੇ ਬਸੰਤੀ, ਦੋ ਸ਼ਬਦ ਹੀ ਵਰਤੇ ਉੱਥੇ, ਤੇ ਇਹ ਵੀ ਮਰਿਆਦਾ 'ਚ ਲਿਖਿਆ ਹੋਇਆ ਪਹਿਲਾਂ ਕਿ ਦੋ ਰੰਗ ਇਹਨਾਂ ਦੇ ਨਿਸ਼ਾਨ ਸਾਹਿਬ ਲਾਏ ਜਾਣ, ਕੇਸਰੀ ਭਗਵਾਂ ਕਰਨ ਨਾ ਲਾਇਆ ਜਾਏ। ਤੇ ਸਭ ਤੋਂ ਵੱਧ ਤਕਲੀਫ ਕਿਹਨਾਂ ਨੂੰ ਹੋਈ ਆ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸਭ ਤੋਂ ਵੱਧ। ਅਜੇ ਇਹੋ ਹੀ ਕਿਹਾ ਕਿ ਭਾਈ ਆਓ ਆਪਾਂ, ਤੇ ਮੈਂ ਕਹਿੰਦਾ ਸ਼ੁਕਰ ਵਾ, ਮੈਂ ਕਹਿੰਦਾ ਇਹ ਵੀ ਨਹੀਂ ਸੀ ਕਹਿਣਾ ਚਾਹੀਦਾ, ਕਹਿਣਾ ਚਾਹੀਦਾ ਸੀ ਮਰਿਆਦਾ ਨੂੰ ਮੰਨੋ ਜਥੇਦਾਰ ਨੂੰ, ਕਿਉਂਕਿ ਜੇ ਇਹ ਕਹਿਤਾ, ਕਮਾਲ ਦੀ ਗੱਲ ਹੈ, ਜਿਹੜੇ ਅੱਜ ਇਹ ਗੱਲ ਦਾ ਦਾਅਵਾ ਕਰਦੇ ਆ, ਇਹ ਜੀ ਨਿਸ਼ਾਨ ਸਾਹਿਬ ਦਾ ਰੰਗ ਇਦਾਂ, ਉਹ ਤੁਸੀਂ ਤੇ ਉਹਨਾਂ ਦੇ ਡੇਰਿਆਂ 'ਚ ਵੀ ਜਾ ਕੇ katha ਕਰ ਰਹੇ ਹੋ ਜਿੱਥੇ ਨਿਸ਼ਾਨ ਸਾਹਿਬ ਹੈ ਹੀ ਨਹੀਂ। ਹੁਣ ਤੁਹਾਨੂੰ ਪਤਾ ਉਹ ਕਿਹੜੇ ਆ। ਬੋਲੋ ਪਿਆਰਿਓ, ਮੈਂ ਤੇ ਪਰਚੋ ਪਰਚੀ ਹੋਇਆ ਇਹਨਾਂ ਨਾਲ ਜੀ, ਤੇ ਆਖਰੀ ਸਾਹ ਤੱਕ ਲੜਾਂਗਾ, ਜਦੋਂ ਤੱਕ ਆਖਰੀ ਸਾਹ ਹੈ ਨਾ, ਲੜਾਂਗਾ।
ਬੋਲੇ ਸੋ ਨਿਹਾਲ।
ਹਾਈ ਕੋਰਟ ਤੱਕ ਕੇਸ ਕੀਤੇ ਉਹਨਾਂ ਨੇ, ਪਰ ਮੈਂ ਪਰਵਾਹ ਨਹੀਂ ਕਰਦਾ। ਤੇ ਮੈਂ ਤੇ ਕਹਿਣਾ ਹੁੰਦਾ, ਯਾਰ ਤੁਹਾਡੇ ਤੇ ਮਹਾਂਪੁਰਖ ਸ਼ਕਤੀ ਨਾਲ ਹੀ ਸਭ ਕੁਝ ਕਰ ਸਕਦੇ, ਤੁਸੀਂ ਤੇ ਮੇਰਾ ਦਿਮਾਗ ਹੀ ਸਾਫ਼ ਕਰ ਸਕਦੇ, ਮੈਨੂੰ ਸ਼ਬਦ ਆਵੇ ਹੀ ਨਾ। ਬੋਲੋ ਪਿਆਰਿਓ, ਆ ਜਿਹੜੇ ਉਹਨਾਂ ਦੇ ਬਾਬੇ ਚੇਲੇ ਮੰਨਦੇ ਆ, ਉਹਨਾਂ ਕਹੋ ਬਾਬਾ ਜੀ ਨੂੰ ਅਰਦਾਸ ਕਰ ਦਿਓ, ਮੈਨੂੰ ਸ਼ਬਦ ਹੀ ਭੁੱਲ ਜਾਣ, ਮੈਨੂੰ katha ਸਟੇਜ 'ਤੇ ਬਵਾਂ ਤੇ ਮੈਨੂੰ ਆਵੇ ਨਾ। ਤੁਹਾਨੂੰ ਅਦਾਲਤਾਂ ਜਾਣ ਦੀ ਤੇ ਲੋੜ ਹੀ ਨਹੀਂ ਹੈਗੀ। ਅਦਾਲਤਾਂ ਜਾਵੇ ਕੋਈ ਮੇਰੇ ਵਰਗਾ ਬੰਦਾ, ਕੋਈ ਸਧਾਰਨ ਬੰਦਾ, ਤੁਸੀਂ ਤੇ ਯਾਰ ਮਹਾਂਪੁਰਸ਼ ਹੋ, ਤੁਸੀਂ ਤੇ ਅਰਦਾਸਾਂ ਨਾਲ ਧੀਆਂ ਤੋਂ ਪੁੱਤ ਕਰਨ ਵਾਲੇ ਹੋ, ਤੁਸੀਂ ਤੇ ਰੱਬ ਦੀ ਰਜ਼ਾ 'ਚ ਦਖਲ ਦੇਣ ਵਾਲੇ ਹੋ। ਤੁਹਾਡੇ ਤੋਂ ਕਿਤੇ ਹਾਈ ਕੋਰਟ ਦੇ ਜੱਜ ਤੇ ਸੁਪਰੀਮ ਕੋਰਟ ਦੇ ਜੱਜ ਕਿਤੇ ਬਾਹਰ ਆ? ਪਰ ਪਤਾ ਤੁਹਾਨੂੰ ਵੀ ਹੈਗਾ ਵੀ ਤੁਹਾਡੇ ਪੱਲੇ ਕੱਖ ਨਹੀਂ ਹੈਗਾ। ਪੱਲੇ ਤੁਹਾਨੂੰ ਕੱਖ ਨਹੀਂ ਹੈਗਾ। ਮੇਰੇ ਗੁਰੂ ਦੇ ਸਾਹਮਣੇ ਕੀ ਹੈ ਜੀ? ਗੁਰੂ ਦਾ ਪ੍ਰਤਾਪ, ਗੁਰ ਜੈਸਾ ਨਹੀਂ ਕੋ ਦੇਵ। ਗੁਰੂ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ, ਮਨ ਕੀ ਮੈਲ ਨਾ ਉਤਰੇ, ਹਉਮੈ ਮੈਲ ਨਾ ਜਾਏ। ਇਸ ਮਨ ਕੋ ਹੋਰ ਸੰਜਮ ਕੋ ਨਾਹੀ। ਇਸ ਮਨ ਨੂੰ ਹੋਰ ਕੋਈ ਤਰੀਕਾ ਹੈ ਨਹੀਂ ਸਾਫ਼ ਕਰਨ ਦਾ। ਇਸ ਮਨ ਕੋ ਹੋਰ ਸੰਜਮ ਕੋ ਨਾਹੀ, ਹੋਰ ਕੋਈ ਤਰੀਕਾ ਹੈ ਹੀ ਨਹੀਂ। ਬਿਨ ਸਤਿਗੁਰ ਕੀ, ਗੁਰੂ ਦੀ ਸ਼ਰਨ ਤੋਂ ਬਿਨਾ, ਗੁਰੂ ਦੇ ਸ਼ਬਦ ਤੋਂ ਬਿਨਾ ਕੋਈ ਤਰੀਕਾ ਹੈ ਹੀ ਨਹੀਂ। ਸਤਿਗੁਰ ਮਿਲਿਆ ਉਲਟੀ ਭਈ। ਜਦੋਂ ਸਤਿਗੁਰੂ ਮਿਲਦਾ, ਫਿਰ ਬੰਦੇ ਦੀ ਸੁਰਤ ਉਲਟ ਜਾਂਦੀ ਆ। ਜਿਹੜੀ ਸੁਰਤ ਵਿੱਚ ਮਾੜੇ vichar ਆਉਂਦੇ ਸੀ, ਉਹ vichar ਹੁਣ ਚੰਗੇ ਹੋ ਗਏ। ਬੰਦਾ ਉਹੀ ਰਹਿਣਾ ਪਿਆਰਿਓ, vichar ਹੀ ਬਦਲਣੇ ਬੰਦੇ ਦੇ। ਬਾਬਾ ਬਿਧੀ ਚੰਦ ਸੀ ਨਾ, ਭਾਈ ਮੇਹਰੂ ਸੀ, ਚੋਰੀਆਂ ਕਰਦੇ ਸੀ, ਬੰਦਾ ਤੇ ਉਹੀ ਰਹਿ ਗਿਆ, ਹੱਥ ਉਹੀ ਰਹਿ ਗਏ, ਸੁਰਤ ਬਦਲ ਗਈ, ਉਹ ਹੱਥ ਹੀ ਪਰਉਪਕਾਰ ਕਰਨ ਲੱਗ ਪਏ। ਸਤਿਗੁਰ ਮਿਲਿਆ ਉਲਟੀ ਭਈ। ਜਦੋਂ ਸਤਿਗੁਰੂ ਜੀ ਆ ਗਿਆ ਜੀਵਨ 'ਚ, ਫਿਰ ਅਪੁਸ਼ਟ ਬਾਤ ਤੇ ਭਈ ਸੀਧਰੀ, ਪੁੱਠੀਆਂ ਗੱਲਾਂ ਕਰਨ ਵਾਲੀ ਮੱਤ ਸਿੱਧੀ ਹੋ ਗਈ। ਅਪੁਸ਼ਟ ਬਾਤ ਤੇ ਭਈ ਸੀਧਰੀ, ਦੂਤ ਦੁਸ਼ਟ ਸਜਨਈ, ਅੰਧਕਾਰ ਮੈਂ ਰਤਨ ਪ੍ਰਗਾਸਿਓ, ਮਲੀਨ ਬੁੱਧ ਹਛਨਈ। ਕਦੋਂ? ਜੋ ਕਿਰਪਾ ਗੋਬਿੰਦ ਭਈ, ਸੁਖ ਸੰਪਤ ਹਰ ਨਾਮ ਫਲ ਪਾਏ। ਸਤਿਗੁਰ ਮਿਲਈ ਅਪੁਸ਼ਟ ਬਾਤ ਤੇ ਭਈ ਸੀਧਰੀ, ਪੁੱਠੀਆਂ ਗੱਲਾਂ ਕਰਨ ਵਾਲੀ ਮੱਤ ਸਿੱਧੀ ਹੋ ਗਈ।